ਬੀਤੇ ਦਿਨ ਇੱਕ ਸੌ ਅੱਠ ਸੰਤ ਕੁਲਵੰਤ ਰਾਮ ਜੀ ਨੂੰ ਕਿਸੇ ਅਣਪਛਾਤੇ ਵਿਅਕਤੀ ਵੱਲੋਂ ਗੋਲੀ ਮਾਰਨ ਅਤੇ ਜਾਤੀ ਸੂਚਕ ਸ਼ਬਦਾਵਲੀ ਦੀ ਵਰਤੋਂ ਕਰਨ ਦਾ ਮਾਮਲਾ ਸਾਹਮਣੇ ਆਇਆ ਸੀ। ਉਕਤ ਘਟਨਾ ਤੋਂ ਬਾਅਦ ਜਿੱਥੇ ਕਿ ਸ੍ਰੀ ਗੁਰੂ ਰਵਿਦਾਸ ਸਾਧੂ ਸੰਪਰਦਾਇ ਸੁਸਾਇਟੀ ਦੇ ਸਮੂਹ ਸੰਤਾਂ, ਮਹਾਂਪੁਰਸ਼ਾਂ ਅਤੇ ਸੰਗਤਾਂ ਵਿੱਚ ਭਾਰੀ ਰੋਸ ਦੇਖਣ ਨੂੰ ਮਿਲਿਆ, ਉੱਥੇ ਹੀ ਇਸ ਮਾਮਲੇ ਸੰਬੰਧੀ ਦੋਸ਼ੀ ਵਿਅਕਤੀ ਖਿਲਾਫ ਕਾਰਵਾਈ ਨਾ ਕਰਨ ਦੇ ਚੱਲਦਿਆਂ ਸਮੂਹ ਸੰਗਤਾਂ ਅਤੇ ਸਮੂਹ ਜਥੇਬੰਦੀਆਂ ਦੀ ਇੱਕ ਹੰਗਾਮੀ ਮੀਟਿੰਗ ਡੇਰਾ ਇੱਕ ਸੌ ਅੱਠ ਸੰਤ ਮੇਲਾ ਰਾਮ ਜੀ ਵਿਖੇ ਹੋਈ। ਮੀਟਿੰਗ ਦੌਰਾਨ ਜਿੱਥੇ ਵੱਖ-ਵੱਖ ਬੁਲਾਰਿਆਂ ਨੇ ਇਸ ਘਟਨਾ ਦੀ ਨਿਖੇਧੀ ਕੀਤੀ, ਉੱਥੇ ਹੀ ਉਹਨਾਂ ਪੁਲਿਸ ਪ੍ਰਸ਼ਾਸਨ ਉੱਪਰ ਵੀ ਕਾਰਵਾਈ ਨਾ ਕਰਨ ਦੇ ਦੋਸ਼ ਲਗਾਏ। ਉਹਨਾਂ ਕਿਹਾ ਕਿ ਸੰਤ ਕੁਲਵੰਤ ਰਾਮ ਜੀ ਨੂੰ ਇਸ ਤਰ੍ਹਾਂ ਦੀ ਧਮਕੀ ਦੇਣਾ ਪੁਲਿਸ ਪ੍ਰਸ਼ਾਸਨ ਦੇ ਸੁਰੱਖਿਆ ਦੇ ਦਾਅਵਿਆਂ ਦੀ ਪੋਲ ਖੋਲ੍ਹਣਾ ਹੈ। ਉਹਨਾਂ ਪੁਲਿਸ ਪ੍ਰਸ਼ਾਸਨ ਨੂੰ ਚੇਤਾਵਨੀ ਦਿੱਤੀ ਕਿ ਅਗਰ ਧਮਕੀ ਦੇਣ ਵਾਲੇ ਵਿਅਕਤੀ ਨੂੰ ਜਲਦ ਤੋਂ ਜਲਦ ਗ੍ਰਿਫਤਾਰ ਨਾ ਕੀਤਾ ਗਿਆ ਤਾਂ ਉਹਨਾਂ ਵੱਲੋਂ ਅਗਲੀ ਰਣਨੀਤੀ ਅਖਤਿਆਰ ਕਰਕੇ ਹਾਈਵੇ ਜਾਮ ਕੀਤਾ ਜਾਵੇਗਾ।
ਜੋ ਅੱਜ ਤੋਂ ਦੋ ਮਹੀਨੇ ਪਹਿਲਾਂ ਸੰਤ ਬਾਬਾ ਕੁਲਵੰਤ ਰਾਮ ਜੀ ਨੂੰ ਕਿਸੇ ਅਣਪਛਾਤੇ ਬੰਦੇ ਨੇ ਧਮਕੀਆਂ ਦਿੱਤੀਆਂ ਸੀ, ਪ੍ਰਸ਼ਾਸਨ ਨੇ ਵਿਸ਼ਵਾਸ ਦਿਵਾਉਣ ਦੇ ਬਾਅਦ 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 ਬਾਵਜੂਦ ਵੀ ਉਹਨਾਂ ਦੇ ਖਿਲਾਫ ਕੋਈ ਕਾਰਵਾਈ ਨਹੀਂ ਕੀਤੀ। ਅੱਜ ਦਾ ਇਹ ਭਾਰੀ ਇਕੱਠ ਮੰਗ ਕਰਦਾ ਹੈ ਕਿ ਦੋਸ਼ੀਆਂ ਦੇ ਖਿਲਾਫ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਵੇ ਤੇ ਦੋਸ਼ੀਆਂ ਨੂੰ ਗ੍ਰਿਫਤਾਰ ਕੀਤਾ ਜਾਵੇ।
ਸੋ ਸਾਡੇ ਮਹਾਂਪੁਰਸ਼ ਇੱਕ ਸੌ ਅੱਠ ਸੰਤ ਕੁਲਵੰਤ ਰਾਮ ਜੀ, ਪੰਜਾਬ ਪ੍ਰਧਾਨ ਸ੍ਰੀ ਗੁਰੂ ਰਵਿਦਾਸ ਸਾਧੂ ਸੰਪਰਦਾਇ ਸੁਸਾਇਟੀ ਅਤੇ ਸਾਰੀਆਂ ਜਿੰਨੀਆਂ ਸਮੂਹਿਕ ਜਥੇਬੰਦੀਆਂ, ਚਾਹੇ ਉਹ ਗੁਰੂ ਰਵਿਦਾਸ ਮਹਾਰਾਜ ਨੂੰ ਮੰਨਣ ਵਾਲੀਆਂ, ਚਾਹੇ ਭਗਵਾਨ ਵਾਲਮੀਕ ਮਹਾਰਾਜ ਨੂੰ, ਬਾਬਾ ਸਾਹਿਬ ਅੰਬੇਦਕਰ ਨੂੰ ਮੰਨਣ ਵਾਲੀਆਂ, ਅੱਜ ਜਿਹੜਾ ਸਾਡਾ ਹੀ ਸੰਵਿਧਾਨ ਹੋਵੇ ਬਾਬਾ ਸਾਹਿਬ ਅੰਬੇਦਕਰ ਜੀ ਦਾ, ਸਾਡੇ ਸੰਤ ਮਹਾਂਪੁਰਸ਼ਾਂ ਦੇ ਉੱਪਰ ਭੀੜ ਪੈਣ ਤੇ ਵੀ ਆਪਾਂ ਨੂੰ ਜਿਹੜਾ ਧਰਨੇ ਲਾ ਕੇ ਜਿਹੜਾ ਪਰਚਾ ਕਰਾਉਣਾ ਪਵੇ, ਕਿੱਡੀ ਵੱਡੀ ਨਮੋਸ਼ੀ ਦੀ ਗੱਲ ਆ। ਐਡੀ ਵੱਡੀ ਮਾਤਰਾ ਦੇ ਉੱਪਰ ਆਪਾਂ ਰਵਿਦਾਸੀਆ ਸਮਾਜ, ਪੂਰਾ ਸਮੁੱਚਾ ਸਮਾਜ ਜਿਹੜਾ ਸ੍ਰੀ ਗੁਰੂ ਰਵਿਦਾਸ ਸਾਧੂ ਸੰਪਰਦਾਇ ਸੁਸਾਇਟੀ ਤੇ ਕਿੰਨੇ ਪੰਜਾਬ ਦੇ ਵਿੱਚ ਹਰ ਇੱਕ ਡੇਰੇ ਦੇ ਇਹ ਮੁਖੀ ਆ ਮਹਾਰਾਜ। ਪਰ ਇੱਥੇ ਦੀ ਮੈਡਮ ਆਈ ਜੀ ਅਤੇ ਐਸ ਐਸ ਪੀ ਸਾਰਿਆਂ ਨਾਲ ਜਿਹੜੀ ਗੱਲਬਾਤ ਹੋਈ, ਪਰ ਗੱਲ ਇਹ ਆ ਵੀ ਧਰਨੇ ਲਾਉਣ ਤੋਂ ਪਹਿਲਾਂ ਹੀ ਪ੍ਰਸ਼ਾਸਨ ਨੂੰ ਚਾਹੀਦਾ ਸੀ ਵੀ ਸੰਤਾਂ ਦੀ ਗੱਲ ਆ ਵੀ ਆਪਾਂ ਸੀਰੀਅਸ ਲੈ ਕੇ ਉਹ ਬੰਦੇ ਤੇ, ਜਿਹੜਾ ਇੱਕ ਆਮ ਬੰਦਾ ਜਿਹੜਾ ਵੀ ਉਹ ਕਿਹੜਾ ਬਹੁਤ ਵੱਡਾ ਕਿਤੇ ਵੀ ਕਹਿੰਦੇ ਵੀ ਨਾਮਵਰ ਵਿਅਕਤੀ ਆ, ਜਿੱਥੇ ਆਪਾਂ ਪੁਲਿਸ ਪਰਚਾ ਦੇਣ ਤੋਂ ਡਰਦੀ ਹੈ। ਇਲੈਕਸ਼ਨ ਜਿਹਨੇ ਵੋਟਾਂ ਪਾਉਣੀਆਂ ਉਹ ਆਪ ਹੀ ਪਾਉਣੀਆਂ, ਇਹਨਾਂ ਵੋਟਾਂ ਦਾ ਕੋਈ ਲੈਣਾ ਦੇਣਾ ਨਹੀਂ ਸੀ, ਪਰ ਇਹਨਾਂ ਨੇ ਜਾਣਬੁੱਝ ਕੇ ਕਿਹਾ ਵੀ ਆਪਾਂ ਇਲੈਕਸ਼ਨ ਲੰਘ ਜਾਈਏ। ਸੋ ਕਿਉਂਕਿ ਪਿੱਛੇ ਜਿਹੇ ਪ੍ਰਾਈਮ ਮਿਨਿਸਟਰ ਸਾਹਿਬ ਵੀ ਆਏ ਸੀ ਤਾਂ ਉਦੋਂ ਹੀ ਮਹਾਰਾਜ ਦੀ ਇਹਨਾਂ ਨੇ ਬੇਨਤੀ ਕੀਤੀ ਸੀ ਤੇ ਚਲੋ ਮਹਾਰਾਜ ਨੇ ਕਿਹਾ ਵੀ ਠੀਕ ਹੈ, ਪਰ ਅੱਜ ਦਾ ਜਿਹੜਾ ਸਮਾਂ ਆ, ਅੱਜ ਕੋਈ ਸਮਾਂ ਨਹੀਂ ਉਹਨਾਂ ਨੂੰ ਦਿੱਤਾ ਗਿਆ। ਅੱਜ ਜੇਕਰ ਤਿੰਨ ਵਜੇ ਤੱਕ ਐਫ ਆਈ ਆਰ ਨਹੀਂ ਮਿਲੀ, ਜਿੱਦਾਂ ਮਹਾਂਪੁਰਸ਼ ਸਾਡੇ ਸੰਤਾਂ ਨੇ ਦੱਸਿਆ ਵੀ ਤਿੰਨ ਵਜੇ ਤੱਕ ਨਾ ਮਿਲੀ, ਤਾਂ ਉਸ ਤੋਂ ਬਾਅਦ ਸਾਰੇ ਸਾਥੀ ਜਿਹੜੇ ਸੰਗਤ ਸਮੂਚੀ ਸੰਗਤ ਜਿਹੜੀ ਹੋਰ ਸਾਥੀ ਨੂੰ ਵੀ ਸੱਦ ਕੇ ਜਿਹੜੀ ਵੱਡੀ ਮਾਤਰਾ ਦੇ ਉੱਪਰ ਜਿਹੜਾ ਰੋਡ ਹਾਈਵੇ ਜਿਹੜਾ ਉਹ ਬੰਦ ਕੀਤਾ ਜਾਊਗਾ ਅਣਮਿੱਥੇ ਸਮੇਂ ਲਈ, ਜਿੰਨੇ ਚਿਰ ਜਿਹੜੀ F I R the copy ਆ, ਐਸਸੀ ਐਕਟ ਅਤੇ ਦੋ ਸੌ ਪਚਾਨਵੇਂ ਤੇ ਪੰਜ ਸੌ ਛੇ ਦਾ ਪਰਚਾ ਜਿਹੜਾ ਨਹੀਂ ਦਰਜ ਹੁੰਦਾ, ਓਨੇ ਚਿਰ ਸੰਘਰਸ਼ ਜਿਹੜਾ ਆਪਣਾ ਜਾਰੀ ਰਹੂਗਾ।
ਉਧਰ ਸੰਤ ਕੁਲਵੰਤ ਰਾਮ ਜੀ ਨੇ ਕਿਹਾ ਕਿ ਇੰਨੇ ਦਿਨ ਬੀਤ ਜਾਣ ਦੇ ਬਾਵਜੂਦ ਪੁਲਿਸ ਵੱਲੋਂ ਕਾਰਵਾਈ ਨਾ ਕਰਨਾ ਕਾਫੀ ਨਿੰਦਣਯੋਗ ਹੈ। ਉਹਨਾਂ ਸਰਕਾਰ ਤੇ ਪ੍ਰਸ਼ਾਸਨ ਪਾਸੋਂ ਮੰਗ ਕੀਤੀ ਕਿ ਦੋਸ਼ੀ ਨੂੰ ਜਲਦ ਤੋਂ ਜਲਦ ਗ੍ਰਿਫਤਾਰ ਕਰਕੇ ਸਖਤ ਤੋਂ ਸਖਤ ਸਜ਼ਾ ਦਿੱਤੀ ਜਾਵੇ।
ਜੋ ਪਿਛਲੇ ਤ- ਤਕਰੀਬਨ ਦੋ ਮਹੀਨੇ ਤੋਂ ਕਿਸੇ ਅਣਪਛਾਤੇ ਵਿਅਕਤੀ ਵੱਲੋਂ ਮੈਨੂੰ ਮਾਰਨ ਦੀ ਧਮਕੀ ਦਿੱਤੀ ਸੀ ਔਰ ਜਾਤੀ ਸੂਚਕ ਸ਼ਬਦ ਵੀ ਬੋਲੇ ਔਰ ਗੋਲੀ ਮਾਰਨ ਦੀ ਧਮਕੀ ਵੀ ਦਿੱਤੀ ਔਰ ਪ੍ਰਸ਼ਾਸਨ ਨੂੰ ਕਈ ਵਾਰੀ ਲਿਖ- ਲਿਖਤੀ ਰੂਪ ਦੇ ਵਿੱਚ ਦਿੱਤਾ, ਪਰ ਅੱਜ ਸੰਗਤ ਦਾ ਜਿਹੜਾ ਨਾ ਇਹਨਾਂ ਤੋਂ ਵਿਸ਼ਵਾਸ ਉੱਠ ਗਿਆ। ਅੱਜ ਸੰਗਤਾਂ ਟਰਾਲੀਆਂ ਦੇ ਵਿੱਚ, ਬੱਸਾਂ ਦੇ ਵਿੱਚ ਭਰ ਕੇ ਕਹਿੰਦੇ ਕਿ ਅਸੀਂ ਜੋ ਰੋਡ ਤੇ ਬੈਠਣਾ, ਪਰ ਪ੍ਰਸ਼ਾਸਨ ਨੇ ਆ ਕੇ ਆਰਕੈਸਟਰਾ ਕਰਨ ਲੱਗ ਪਿਆ, ਫਿਰ ਉਹਨਾਂ ਨੂੰ ਵਾਪਸ ਆਉਣਾ ਪਿਆ। ਪਰ ਇਹਨਾਂ ਨੇ ਜਦੋਂ ਵੀ ਮਤਲਬ ਇੱਥੇ ਆਏ ਆ, ਇਹਨਾਂ ਨੇ ਮਿੱਠੀ ਜਿਹੀ ਗੋਲੀ ਦੇ ਕੇ ਤੋਰਤਾ। ਇਹਨਾਂ ਨੂੰ ਤੇ ਪਤਾ ਨਹੀਂ ਕਾਹਦਾ ਕਾਹਦਾ ਇਹਨਾਂ ਦੇ ਉੱਤੇ ਐਡਾ ਵੱਡਾ ਪ੍ਰੈਸ਼ਰ ਆ ਪ੍ਰਸ਼ਾਸਨ ਦੇ ਉੱਤੇ ਵੀ ਜਿਹੜਾ ਇਹ ਉਹਨੂੰ ਅਰੈਸਟ ਨਹੀਂ ਕਰ ਰਹੇ, ਉਹਨੂੰ ਉਹਦੇ ਤੇ ਪਰਚਾ ਦਰਜ ਨਹੀਂ ਕਰ ਰਹੇ। ਅੱਜ ਵੀ ਸੰਗਤ ਨੇ ਕਿਹਾ ਕਿ ਅਸੀਂ ਭਾਵੇਂ ਅੱਜ ਚੋਣ ਜਾਬਤੇ ਦੇ ਬਾਵਜੂਦ ਵੀ ਭਾਵੇਂ ਸਾਡੇ ਤੇ ਪਰਚੇ ਦਰਜ ਹੋ ਜਾਣ, ਕਹਿੰਦੇ ਅਸੀਂ ਪਰਚੇ ਦਰਜ ਕਰਾ ਲਵਾਂਗੇ, ਪਰ ਅੱਜ ਇਹਨਾਂ ਨੂੰ ਅਕਲ ਦੇਣੀ ਆ। ਪਰ ਅਸੀਂ ਵੀ ਕਿਹਾ, ਮਤਲਬ ਸੰਗਤ ਨੂੰ ਕਿਹਾ ਸੀ, ਪੁਲਿਸ ਪ੍ਰਸ਼ਾਸਨ ਹਮੇਸ਼ਾ ਨਾਕਾਮ ਰਹੀ ਹੈ। ਇਹਨਾਂ ਨੇ ਇਹਨਾਂ ਦੇ ਮੁਖੀ ਜਿੰਨੇ ਵੀ ਵੱਡੇ ਵੱਡੇ ਅਫਸਰ ਆ, ਉਹਨਾਂ ਦੇ ਫੋਨ ਵੀ ਆਏ, ਪਰ ਇਹਨਾਂ ਨੇ ਵੀ ਲੋਲੀਪੌਪ ਤੋਂ ਬਿਨਾਂ ਕੁਝ ਨਹੀਂ ਕੀਤਾ। ਔਰ ਅੱਜ ਸਾਡਾ ਜਿਹੜਾ ਮਤਲਬ ਸਾਡਾ ਸਾਡਾ ਜਿਹੜਾ ਸਬਰ ਦਾ ਸਬਰ ਦਾ ਸਬਰ ਟੁੱਟ ਚੁੱਕਾ ਗਾ। ਸਾਰੀਆਂ ਸੰਗਤਾਂ ਕਿਹਾ ਕਿ ਅਸੀਂ ਵੀ ਆਪਣਾ ਮਨ ਬਣਾ ਲਿਆਗਾ ਅਸੀਂ, ਪਰ ਇੱਦਾਂ ਦੀਆਂ ਸਰਕਾਰਾਂ ਤੋਂ ਕੀ ਲੈਣਾ ਜਿਹੜੇ ਸਰਕਾਰ ਦੇ ਵਿੱਚ ਸਰਕਾਰਾਂ ਦੇ ਵਿੱਚ ਕਿਸੇ ਨੂੰ ਇਨਸਾਫ ਨਹੀਂ ਮਿਲ ਰਿਹਾ। ਸਾਡੇ ਇੱਥੇ ਸਾਡੇ ਇੱਥੇ ਖੜੇ ਆ ਪੰਚ ਜੀ ਨੌਰੇ ਤੋਂ, ਹੈਂਡੀਕੈਪਟ ਆ, ਉਹਨਾਂ ਨੂੰ ਮਾਰਨ ਦੀਆਂ ਧਮਕੀਆਂ ਤੇ ਉਹਨਾਂ ਦੇ ਪਰਚਾ ਦਰਜ ਨਹੀਂ ਹੋਇਆ। ਸਾਡੇ ਆਹ ਚੂੜਪੁਰ ਤੋਂ ਆਏ ਸਾਡੇ ਆਏ ਆ, ਇਹਨਾਂ ਦੇ ਮੁੰਡੇ ਨੂੰ ਮਾਰਨ ਦੀਆਂ ਧਮਕੀਆਂ ਇਹਨਾਂ ਦੇ ਐਸਐਸਪੀ ਸਾਹਿਬ ਨੇ ਮਾਰ ਕਰਕੇ ਦਿੱਤਾ, ਹਜੇ ਤੱਕ ਉਹ ਅਰੈਸਟ ਨਹੀਂ ਹੋਈ। ਮੈਂ ਇੱਕ ਮੈਂ ਇੱਕ ਸੰਤ ਸ਼੍ਰੀ ਗੁਰੂ ਰਵਿਦਾਸ ਸਾਧੂ ਸੰਪਰਦਾਇ ਸੁਸਾਇਟੀ ਔਰ ਡੇਰੇ ਦਾ ਮੁਖੀ ਹੋਣ ਤੇ ਐਡੀ ਪਾਵਰ ਆਪਣੀ ਰੱਖਦਾ ਹੋਇਆ ਵੀ ਜੇ ਮੇਰਾ ਆਹ ਹਾਲ ਆ ਤਾਂ ਆਮ ਲੋਕਾਂ ਦੀ ਕੀ ਜ਼ਿੰਦਗੀ ਆ।
ਮਹਾਰਾਜ ਅਗਰ
ਅਸੀਂ ਸਰਕਾਰਾਂ ਸਰਕਾਰਾਂ ਤੋਂ ਇਦਾਂ ਤੋਂ ਕੀ ਲੈਣਾ? ਸਾਨੂੰ ਤਾਂ ਉਹਨਾਂ ਸਰਕਾਰਾਂ ਦੀ ਲੋੜ ਹੈ ਜਿਹੜਾ ਮਤਲਬ ਤੁਰੰਤ ਬਾਹਰ ਵਿਦੇਸ਼ਾਂ ਦੇ ਵਿੱਚ ਤੁਰੰਤ ਅਗਲੇ ਤੇ ਪਰਚਾ ਦਰਜ ਕਰਦੇ ਆ। ਇੱਥੇ ਤਾਂ ਕੋਈ ਮਿੱਠੀਆਂ ਗੋਲੀਆਂ ਦੇ ਕੇ ਤੋਰ ਦਿੰਦੇ। ਅਸੀਂ ਇਹਨਾਂ ਦੇ ਪ੍ਰਸ਼ਾਸਨ ਤੋਂ ਕੀ ਲੈਣਾ?
ਇਸ ਸਾਰੇ ਮਾਮਲੇ ਨੂੰ ਲੈ ਕੇ ਕੀ ਕਹਿਣਾ ਹੈ ਪੁਲਿਸ ਅਧਿਕਾਰੀਆਂ ਦਾ, ਜਰਾ ਤੁਸੀਂ ਵੀ ਸੁਣੋ।
ਮਜਾਰਾ ਵਿਖੇ ਇਕੱਠ ਹੋਇਆ, ਉਹਦੇ ਬਾਰੇ ਤੁਹਾਡਾ ਕੀ ਕਹਿਣਾ ਹੈ ਜੀ?
ਇਹਦੇ ਵਿੱਚ ਜਿਹੜੀ ਗੁਰੂ ਮਹਾਰਾਜ ਨੇ ਜਿਹੜੀ ਸਟੇਟਮੈਂਟ ਦਿੱਤੀ ਹੈ, ਉਹਦੇ ਵਿੱਚ ਉਹਦੇ ਅਕੋਰਡਿੰਗਲੀ ਕਾਰਵਾਈ ਕਰਕੇ ਤੁਹਾਨੂੰ ਜਾਣੂ ਕਰਾਤਾ ਜਾਊਗਾ।